ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਉੱਠਣ ਸਾਰ ਹੀ ਪਹਿਲਾਂ ਕੰਮ ਕਰਨੇ ਪੈਂਦੇ ਆ ਹਨਾ। ਰੇਹ ਜੀ ਧਰਾ ਕੇ ਹਟਿਆ ਗਾ ਤੇ ਇੱਕ ਵਾਸੀਆਂ ਆਈ ਜਾਂਦੀਆਂ, ਵਾਸੀਆਂ, ਬੁਰਾ ਹਾਲ ਹੈ। ਨੀਂਦ ਨਹੀਂ ਪੂਰੀ ਹੋਈ ਬਾਬੇ ਯਾਰ ਅੱਜ ਵੀ। ਕੋਈ ਚੱਕਰ ਕੀ ਆ ਨਾ, ਰਾਤ ਮੰਨ ਕੇ ਚੱਲੋ ਵੀ ਕਦੇ ਫਿਰ ਮੈਂ ਮੰਜਾ ਬਾਹਰ ਕੱਢ ਲਿਆ, ਮੀਂਹ ਆਇਆ, ਫਿਰ ਅੰਦਰ ਆ ਵੜਿਆ, ਫੇਰ ਬਾਹਰ ਆ ਗਿਆ, ਲਾਈਟ ਆ ਗਈ, ਜਾ ਵੜੀ, ਐਂ ਹੋਈ ਹੈ ਸਾਰੀ ਰਾਤ ਹੀ ਬਈ। ਤੇ ਤਾਂ ਕਰਕੇ ਹੁਣ ਨੀਂਦ ਪੂਰੀ ਕਰਦੇ ਆ ਆਪਾਂ। 7 ਵਜੇ ਪਏ ਆ, ਛੱਡ ਕੇ ਨਾ ਪੱਖੇ ਲਾਈਟ ਲੂਟ ਸੌਂਨੇ ਆ ਬਈ। ਤੇ ਫਿਰ ਦੇਖਦੇ ਆ, ਕੋਈ ਨਾ ਕੋਈ ਬਣਾਉਣੇ ਆ, ਸੀਵਿਆਂ 'ਚ ਖੁੱਡੇ ਖੱਡੇ ਸਾਫ਼ ਕਰਦੇ ਆ ਨਾ, ਕੋਈ ਨਾ ਕੋਈ ਵੀਡੀਓ ਤਾਂ ਵਧੀਆ ਇੰਟਰਸਟਿੰਗ ਕਰਦੇ ਆ ਅੱਜ। ਮੈਂ ਸਵੇਰੇ ਸਵੇਰੇ ਖੁੱਡੇ ਖੋਲ੍ਹ ਕੇ ਤੇ ਵਾਸੀਆਂ ਆਈ ਜਾਂਦੀਆਂ ਬਾਈ। ਕਬੂਤਰ ਚੈੱਕ ਕਰ ਲਈਏ ਬਾਈ, ਨਹੀਂ ਰਿਹਾ ਜਾਂਦਾ, ਕੀ ਕਰੀਏ, ਆਦਤ ਤੋਂ ਮਜਬੂਰ ਆ ਹਨਾ। ਤੇ ਕਬੂਤਰ ਉਹੀ ਆ ਆਪਣੇ, ਇਹ ਕਿਹੜਾ ਬਦਲ ਗਏ, ਤੁਹਾਨੂੰ ਪਤਾ ਹੈ। ਕੋਈ ਬੰਦਗਾਂ ਦੇ ਦੇ, ਕੁਛ ਹੀ ਦੇ ਦੇ ਇਹਨਾਂ ਨੂੰ, ਇਹਨਾਂ ਨੇ ਸਾਫ਼ ਹੋਣਾ ਹੀ ਨਹੀਂ, ਗੱਲ ਹੀ ਮੁੱਕੀ। ਬਾਕੀ ਦਿਨ ਵੀ ਹੈ ਨਹੀਂ ਛੱਡਣ ਨਾਲ ਤਾਂ, ਤੇ ਇਹ ਸਾਫ਼ ਵੀ ਹੈ ਨਹੀਂ ਗੇ। ਨਾਲੇ ਦੋ ਦਿਨਾਂ ਦੀ ਠੰਡ ਹੈ, ਜੇ ਤੁਸੀਂ ਕਹਿੰਦੇ ਹੋ ਕਬੂਤਰ ਗਰਮੀ ਕਰਕੇ ਸਾਫ਼ ਨਹੀਂ ਹੁੰਦਾ, ਐਨ ਬਰਫ਼ ਪਈ ਜਾਂਦੀ ਹੈ ਬਈ, 2 ਦਿਨ ਹੋ ਗਏ। ਹੁਣ ਤਾਂ ਫਿਰ ਸਾਫ਼ ਹੋ ਜਾਣ, ਹੁਣ ਤਾਂ ਹੱਕ ਹੈਗਾ ਇਹਨਾਂ ਦਾ, ਇਹ ਹੁਣ ਵੀ ਨਹੀਂ ਹੁੰਦੇ ਗੇ। ਚਲੋ ਸੌਂਨੇ ਆ ਯਾਰ, ਪੀ ਕੇ ਘੁੱਟ ਪਾਣੀ ਦੀ। ਉਹ ਪਹਿਲਾਂ ਸੂਸੂ ਕਰਾਂ ਮੈਂ ਇੱਕ ਮਿੰਟ। ਲਓ ਜੀ, ਦਮਣੀ ਦਾ ਗੇੜਿਆਂ ਵਾਲਾ ਕਬੂਤਰ ਵੀ ਮੋੜਤਾ ਇਹਨੂੰ ਬਈ। ਉਦਣ ਚੱਕਰ ਕੀ ਸੀ ਨਾ, ਇਹਦੇ ਗੇੜੇ ਸੀਗੇ ਤੇ ਗਰਮੀ ਸੀ ਵੱਧ, ਪਾਣੀ ਲੱਗਿਆ ਸੀ, ਜ਼ੋਰ ਮਾਰ ਕੇ ਵੜ ਗਿਆ ਸਾਡੇ ਘਰੇ, ਤਾਂ ਕਰਕੇ ਬਾਜੀ ਉਦਣ ਕੈਂਸਲ ਹੋ ਗਈ, ਹੁਣ ਫੇਰ
ਬਾਜੀ ਕੈਂਸਲ ਕਰਤੀ ਆਪਾਂ ਉਦੋਂ। ਸਾਂਭ ਕੇ ਦਿੱਤਾ ਵਾ, ਹੁਣ ਓਹਲਾ ਮਾਰਨਾ ਜਾ ਕੇ ਤਾਂ।
ਬਾ ਹੁਣ ਸਾਂਭ ਤਾਂ, ਗੇੜੇ ਪਾਉਣ ਦੀ ਲੋੜ ਹੀ ਨਹੀਂ, ਉਦਣ ਜ਼ੋਰ ਬਹੁਤ ਲੱਗਿਆ ਸੀ ਇਹਦਾ। ਮੈਂ ਛੱਡ ਦੀਂ, ਨਾ ਬੈਠੇ ਨਾ ਖੁਰੇ, ਐਡਾ ਪਿਆ ਇਹ। ਇਹ ਮੈਂ ਕਿਹਾ ਵੀ ਇਹਨੂੰ ਕਹਿ ਦੇ ਭਾਵੇਂ ਉੱਡਣ, ਇਹਨੂੰ ਐਂ ਕਹਿ ਦੇ ਬਾਈ ਦੇ ਆ ਕੇ, ਉੱਡਣ ਵਾਲਾ ਕੋਈ ਮੁਕਾਬਲਾ ਨਹੀਂ ਆਪਣਾ। ਆ ਜਾਓ, ਬਹਿ ਜਾਓ ਕੋਠੇ ਤੇ, ਲੜਦੇ ਆ ਆਪਾਂ ਤੇ ਸਾਰਿਆਂ ਦੀ ਧੌਣ ਹੀ ਪੱਟ ਦੂਗਾ ਇਹ, ਹੱਥ ਨੂੰ ਕੱਲਾ ਹੀ ਜਿੱਤ ਜੂਗਾ ਇਹ, 20 ਨਾਲ ਲੜਾ ਦਈਏ ਭਾਵੇਂ ਦੀ ਇਹਨੂੰ।
ਲੰਮਾ ਵੇਖ ਕਿੱਡਾ ਤੂੰ।
ਹੈਂ? ਵੇਖ। ਲਓ ਭਾਈ, ਇਹ ਲੈ ਗਿਆ। ਚੱਲ ਨਿਗਾਹ ਨਾਲ ਬਸ ਛੱਡ ਦੀਂ ਆ।
ਦੋ ਹੋਰ ਗਵਾਚ ਗਏ ਆਪਣੇ ਦੇ।
ਪਾਣੀ ਐਂ ਕਰੀਂ, ਪਾਣੀ ਇਹਨੂੰ ਘੱਟੋ ਘੱਟ 150 ml ਦੇਈਂ।
ਕਿੰਨਾ?
150 ml ਪਾਣੀ ਦੇਈਂ ਇਹਨੂੰ।
ਮੈਂ ਲੀਟਰ ਨਾ ਮਾਰਾਂ।
ਇੱਕ ਨਾਲ ਬੰਨ੍ਹ ਦੀਂ ਐਡੀ ਸਾਰੀ ਕੋਈ।
ਗਰਮੀ ਬਾਅਦ ਸਾਈਡ ਤੇ।
ਚਲੋ ਬਈ, ਇਹ ਵੀ ਲੈ ਕੇ ਜਾਂਦਾ। ਦੋ ਇਹਦੇ ਹੋਰ ਗਵਾਚੇ ਸੀ ਦਮਣੀ ਦੇ, ਦੂਜੇ ਦੋਵੇਂ ਇੱਥੇ ਆਏ ਨਹੀਂ, ਉਹ ਪਤਾ ਨਹੀਂ ਕਿੱਧਰ ਗਏ। ਉਹ ਪਿਓਰ ਸੀਗੇ ਉਹ, ਉਹ ਇੱਥੇ ਆਏ ਨਹੀਂ ਪਤੰਦਰ। ਗਰਮੀ ਬਾਹਲੀ ਸੀ, 100% ਜਾਂ ਤਾਂ ਮਰ ਮੁਰ ਕੇ ਡਿੱਗ ਪਏ ਕਿਸੇ ਪਾਸੇ ਤੇ, ਫੜੇ ਤਾਂ ਹੈ ਨਹੀਂ, ਫੜੇ ਹੁੰਦੇ ਲੋਕ ਦੱਸ ਹੀ ਦਿੰਦੇ ਯਾਰ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਪੰਗੇ ਲੈਣ ਲੱਗੇ ਪਏ ਆ। ਆਹ ਚੱਕ ਹੁਣ ਘਰ ਦਿਆ ਕਿਹੜੇ, ਹੁਣ ਪਾਸੇ ਕਰੋਗੇ ਹੱਥ ਛੱਡ ਕੇ। ਨਹੀਂ, ਨਹੀਂ। ਦੇਖੀ ਲੈ, ਦੇਖੀ, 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 ਦੇਖ ਲੈ। ਕੀ ਕੰਮ ਲੱਛਣ ਫੜਿਆ ਦੋਵਾਂ ਨੇ। ਉਹ ਨਾ ਓਏ, ਇਹ ਤਾਂ ਪਹਿਲਾਂ ਹੀ ਉਹ ਮਗਲੈਲ ਚੱਕਦਾ ਇਹ, ਰਹਿਣ ਦੇ। ਲੈ ਦੇਖੋ ਧੂੰਆਂ ਕੱਢੀ ਜਾਂਦੇ, ਰੇਲ ਗੱਡੀ ਨੂੰ ਧੂੰਆਂ ਮਾਰੀ ਜਾਂਦਾ ਮੋਟਰਸਾਈਕਲ ਹੀ ਆਪਣਾ। ਤੂੰ ਜਾਣਾ? ਤੂੰ ਜਾਣਾ? ਮੈਂ ਤਾਂ ਹੀ ਲੈ ਕੇ ਆਂਦਾ।
ਪਹੁੰਚ ਗਏ ਖੇਤ ਤੇ ਮੈਂ ਕਿਹਾ ਨੀਰਾ ਵੱਢ ਲਈਏ ਨਾ ਯਾਰ, ਕਿ ਵੱਢਿਆ ਹੀ ਪਿਆ ਹੈ, ਉਹ ਵੀ ਵੱਢਿਆ ਹੀ ਪਿਆ ਬਾਬੇ, ਮੈਨੂੰ ਤਾਂ ਲੱਗਦਾ ਚੱਕਣਾ ਹੀ ਆ ਕਰੋ ਕੱਲਾ। ਉਹ ਵੱਢਿਆ ਪਿਆ, ਚੱਲ ਸੌਖਾ ਕਰਤਾ ਕੰਮ ਇਹਨੇ ਤਾਂ, ਘਰ ਦੇ ਸਿਆਣੇ ਹੈਗੇ। ਉਹ ਦੋਵੇਂ ਛੋਟੇ ਹੋ ਜਾ ਵੜੇ ਲੈ, ਉਹ ਟੱਪ ਗਏ। ਉਹ ਫਾਦਰ ਸਾਹਿਬ ਕੋਲੇ ਗਏ ਆ, ਉਧਰ ਬਾਹਲਾ ਜਾਂਦੇ ਆ, ਉਹ ਖਾਣ ਚ ਜੀ ਬਾਹਲੀ ਤੋਂ ਆਉਂਦਾ। ਮੈਂ ਤਾਂ ਹਜੇ ਫਿਰ ਵੀ ਘੱਟ ਕਰ ਦੇਣਾ, ਆਪਣੇ ਕੋਲ ਤੁਹਾਨੂੰ ਪਤਾ ਕਦੇ ਦਿਨ ਚੰਗੇ ਹੁੰਦੇ, ਕਦੇ ਤੰਗੀ ਹੁੰਦੇ, ਹੁਣ ਫਿਰ ਤੰਗੀ ਆਈ ਪਈ ਐ ਤਾਂ ਕਰਕੇ। ਤੇ ਐਂ ਤਾਂ 20 ਰੁਪਏ ਲਿਆਂਦੇ ਇਹਨਾਂ ਵਾਸਤੇ ਮੈਂ, ਕੋਈ ਨਾ ਚੱਲਾਂਗੇ। ਆ ਬਚੇ ਸੀਗੇ ਕੱਲ, ਵੱਢਣਾ ਵੀ ਪੈ ਗਿਆ ਨੀਰਾ, ਘਟ ਗਿਆ ਸੀਗਾ ਦੋ ਚਾਰ ਥੱਬੀਆਂ, ਦੋ ਤਕੜੀਆਂ ਥੱਬੀਆਂ ਤਾਂ ਉਧਰੋਂ ਵੱਢਤੀਆਂ, ਇੱਕ ਤਕੜਾ ਥੱਬਾ ਬਣਾਤਾ। ਮੇਰੇ ਹਿਸਾਬ ਨਾਲ ਹੁਣ ਬਹੁਤ ਹੋਊਗਾ। ਬਾਕੀ ਨਜ਼ਾਰਾ ਹੀ ਆ ਗਿਆ, ਤਾਜ਼ਾ ਵੱਜਦਾ ਗਰਮੀ 'ਚ ਨਾ ਸਵਾਦ ਪਿਆ ਆਉਂਦਾ। ਭੱਜ ਚੱਲ ਗਏ ਛੇਤੀ ਛੇਤੀ ਬਸ ਇੱਥੋਂ ਆਪਾਂ। ਇੱਕ ਗੇੜਾ ਹੋਰ ਲਵਾਤਾ ਜੀ ਘਰ ਦਾ, ਝੋਲੀਆਂ ਘਰੇ ਰਹਿ ਗਈਆਂ ਸੀ ਨਾ, ਕਹਿੰਦੇ ਝੋਲੀਆਂ ਵੀ ਚੱਕ ਕੇ ਲਿਆ ਦੇ ਰੇਹ ਪਾਉਣ ਵਾਲੀਆਂ। Let's go. ਕੋਈ ਨਾ, ਨਾ ਨਾ, ਰੇਸ ਨਾ ਕਰ ਦੂੰ ਤੈਨੂੰ, ਵਲੌਗ ਬਣਾਉਣ ਲਾ ਦੇ। ਇਹ ਸਾਡਾ ਨਵਾਂ, ਇਹ ਸਾਡਾ ਬਣਾਉਣ ਲੱਗ ਗਿਆ, ਆਉਂਦੇ ਤੈਨੂੰ?
ਬਣਾਉਣ ਲੱਗ ਗਈ।
ਲਓ ਜੀ, ਆਪਣਾ ਨਵਾਂ ਵਲੌਗਰ ਉੱਠ ਰਿਹਾ, ਇਹ ਵਲੌਗ ਕਰਿਆ ਕਰੋ ਇਹ ਤੋਂ ਬਾਅਦ। ਹਾਂ ਪੁੱਤ, ਤੂੰ ਕੀ ਕਰਿਆ ਕਰੇਂਗਾ? ਹੈਂ? ਲੋਲੀਪੌਪ ਖਾਣਾ ਹੈ? ਚੱਲ ਫਿਰ ਚੱਲ ਗਏ। ਆ ਗਏ ਬਾਹਰ, ਬਾਹਰ ਨੂੰ ਚੀਜ਼ੀ ਦਵਾ ਕੇ ਲਿਆਉਣੀ ਪੈਂਦੀ ਹੈ। ਨਾਲੇ ਮੈਂ ਕਿਹਾ ਇਹਨੂੰ ਚੀਜ਼ੀ ਦਵਾ ਲਿਆਵਾਂਗੇ ਤੇ ਨਾਲੇ ਆਪਣੇ ਘਰ ਵਾਲੇ ਮੋਟਰਸਾਈਕਲ ਵਾਸਤੇ ਤੇਲ ਲੈ ਚੱਲਾਂਗੇ। ਦੱਸੋ ਗਾਇਜ਼, ਦੱਸੋ ਵਲੌਗਰ ਸਾਹਿਬ, ਬੋਲੋ ਕੀ ਕਰਕੇ ਆਏ ਆ? ਉਲਝ ਕਾ ਪਹਿਲਾਂ ਤਾਂ ਐਡਾ ਵਧੀਆ ਵਲੌਗ ਬਣਾਉਣ ਨੂੰ ਤੂੰ ਬੋਲਿਆ ਕਰ ਨਾ ਖੁੱਲ ਕੇ। ਤੂੰ ਪੁੱਤ ਕੀ ਲੈ ਕੇ ਆਇਆ, ਦਿਖਾਈਂ। ਲੋਲੀਪੌਪ, ਓਕੇ। ਚਲੋ ਬਈ, ਹੁਣ ਖੇਤੋਂ ਪਾਉਣੇ ਆ ਨੀਰੇ ਵਾਲੀ ਗੱਡੀ ਤੇ ਆਪਾਂ ਪੈਟਰੋਲ ਵੀ ਲਿਆਂਦਾ। ਲਓ ਭਾਈ, ਉਤਰੋ ਕਰਾ ਛੇਤੀ ਛੇਤੀ, ਗੱਡੀ ਪਾ ਕੇ ਲਿਆ ਪੁੱਤ। ਇਹ ਚੱਲ ਪਹੁੰਚ ਗਏ ਘਰੇ। ਮੋਤੀ ਨੂੰ ਹੈਲੋ ਕਰ ਦੇ, ਕਹਿੰਦੇ ਹੈਲੋ। ਮਾੜਾ ਜਿਹਾ ਕੋਲੇ ਆ, ਉਂਗਲ ਕਰ ਲੈ ਇਹਦੇ ਵਿੱਚ, ਹੱਥ ਪਾ ਲਾ। ਹਾਂ, ਨਾ ਨਾ ਨਾ, ਚੌੜ ਕਰਦਾ ਮੈਂ, ਖਾ ਜੂ ਤੁਹਾਨੂੰ ਇਹ। ਨਾ ਮੋਤੀ, ਆਪਣੇ ਹੀ ਬੱਚੇ ਇਹ ਘਰ ਦੇ। ਨਾ, ਮੈਂ ਤੈਨੂੰ ਦੱਸਿਆ ਨਾ, ਤੈਨੂੰ ਇੱਕ ਦੰਦੀ ਜੀ ਖਾ ਜੂ ਇਹ, ਐਡਾ ਮੂੰਹ ਹੈ ਇਹਦਾ। ਲਓ ਭਾਈ, ਹੁਣ ਆਏ ਆ ਖੇਤ ਰੋਟੀ ਫੜਾਉਣ। ਇਧਰਲੇ ਪਾਸੇ ਹੈ ਲੱਸੀ, ਇਧਰਲੇ ਪਾਸੇ ਹੈ ਰੋਟੀ। ਤੇ ਭਾਈ ਮੇਰੇ ਹਿਸਾਬ ਨਾਲ ਲਗਭਗ ਝੋਨਾ ਲਾਤਾ, ਆਹ ਲਾਤਾ ਤੇ ਕੁਛ ਕਿਆਰਾ ਕੁ ਉਧਰ ਲਾਤਾ ਹਨਾ। ਤੇ ਬਾਕੀ ਹਜੇ ਇੰਨਾ ਨਹੀਂ ਲਾਇਆ ਕੰਮ, ਮਤਲਬ ਵੀ ਥੋੜਾ ਹੀ ਖਿੱਚਿਆ ਹਜੇ, ਪਾਣੀ ਪੂਣੀ ਨਹੀਂ ਪੂਰਾ ਹੋਇਆ ਹੋਣਾ। ਹੁਣ ਮੀਂਹ ਪੈ ਗਿਆ, ਹੁਣ ਫਰਕ ਪੈ ਜੂਗਾ ਇਹ ਤੋਂ ਬਾਅਦ। ਤੇ ਖੇਤ ਰੋਟੀ ਵੀ ਫੜਾ ਜਾਂਦੀ ਵੀ ਲੱਗ ਗਿਆ, ਠੀਕ ਹੈ। ਤੇ ਹੁਣ ਚੱਲਦੇ ਆ ਘਰੇ ਯਾਰ, ਵੀ ਹੁਣ ਕੋਈ ਆਪਦਾ ਕੰਮ ਧੰਦਾ ਵਿੱਢਦੇ ਆ ਚੱਲ ਕੇ। ਲਓ ਜੀ, ਤੇ ਆਪਣੇ ਇੱਧਰ ਕਾਲੇ ਕਬੂਤਰਾਂ ਨੂੰ ਦਾਣੇ ਰੱਖ ਦਈਏ। ਚੱਕਰ ਕੀ ਹੈ, ਦਾਣੇ ਤਾਂ ਪਾ ਦਿੱਤੇ ਸੀ ਟਰੇਆਂ 'ਚ, ਪਰ ਮੈਂ ਐਕਚੁਅਲੀ ਗੇਮ ਖੇਡਣ ਲੱਗ ਗਿਆ ਸੀਗਾ ਤਾਂ ਕਰਕੇ। ਤੇ ਕੋਈ ਦਿੱਕਤ ਨਹੀਂ, ਫਿਰ ਤੁਹਾਨੂੰ ਪਤਾ ਹੀ ਆਣਾ ਕਿਹੜਾ ਉਡਾਉਣੇ ਆ, ਹੋਣ ਨਾ ਹੋਣ ਵਿਹਲੇ, ਕੋਈ ਚੱਕਰ ਨਹੀਂ। ਇੱਕ ਮਿੰਟ, ਹੋਰ ਰੱਖ ਦਿੰਦੇ ਆਪਾਂ ਇਹਨਾਂ ਨੂੰ।
ਲਓ ਜੀ, ਪਹਿਲਾਂ ਰੱਖੀਏ ਇੱਧਰ ਆਪਣੇ ਕਬੂਤਰਾਂ ਨੂੰ। ਆਇਓ, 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 ਆਇਓ ਪੁੱਤ। ਪਾਣੀ ਤਾਂ ਪਿਆ ਬਾਬੇ ਬਿਲਕੁਲ ਸਾਫ ਸੁਥਰਾ। ਤੇ ਰੱਖ ਦਈਏ ਭਾਈ ਸਾਹਿਬ ਆਪਾਂ ਆਪਣੀਆਂ ਕਬੂਤਰੀਆਂ ਨੂੰ। ਇੱਕ ਮਿੰਟ। ਆਇਓ, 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 ਆਇਓ ਪੁੱਤ। ਐਨ ਭੂਰ ਪਈ ਜਾਂਦੀ ਹੈ, ਮੌਸਮ ਠਰਿਆ ਪਿਆ। ਤੇ ਆਪਾਂ ਅੰਦਰ ਬੈਠੇ ਆਰਾਮ ਦੇ ਨਾਲ ਗੇਮ ਖੇਡੀ ਜਾਂਦੇ ਆ। ਤੇ ਬਸ ਇਹਨੂੰ ਦਾਣੇ ਪਾਤੇ, ਪਾਣੀ ਪਿਆ। ਤੇ ਇਦੂੰ ਬਾਅਦ ਆਪਾਂ ਘਰ ਵਾਲੇ ਖੁੱਡੇ ਸਾਫ਼ ਕਰਾਂਗੇ ਨਾ। ਬਸ ਕਰਾਂ ਦੋ ਚਾਰ ਮੈਚ ਮੈਂ ਲਾ ਲਾਂ ਬਾਹਰ ਭੇੜ ਲਗੇ। ਤੇ ਚੱਕ ਲਈਏ ਬਈ ਦਾਣੇ ਇਹਨਾਂ ਦੇ। ਲਗਭਗ ਹਜੇ 11, 11:30 ਹੋਏ ਆ। ਤੇ ਬਾਕੀ ਘੱਟ ਖਾਣ ਲੱਗ ਗਏ ਬਈ ਹਨਾ। ਉਹੀ ਗੱਲ ਹੈ ਵੀ ਜਦੋਂ ਉੜਦੇ ਕਰਦੇ ਰਹਿੰਦੇ ਆ ਕਬੂਤਰ, ਭੁੱਖ ਜ਼ਿਆਦਾ ਲੱਗਦੀ ਆ। ਤੇ ਹੁਣ ਆਹੀ ਕਬੂਤਰ ਪਹਿਲਾਂ ਟਰੇਆਂ ਵਿਹਲੀਆਂ ਕਰ ਦਿੰਦੇ ਸੀਗੇ, ਹੁਣ ਆਹ ਦੇਖੋ ਤੁਹਾਡੇ ਸਾਹਮਣੇ ਆ। ਇੱਧਰ ਕਬੂਤਰੀਆਂ ਵੀ ਰੱਖੀ ਪਈਆਂ ਦਾਣੇ। ਥੋੜੇ ਥੋੜੇ ਖਾਧੇ, ਕਿਉਂ ਮੰਨ ਕੇ ਚੱਲ ਬੈਠੇ ਕਬੂਤਰ ਬਾਹਲਾ ਹੀ ਖੁਰਾਕ ਨਹੀਂ ਖਾਂਦਾ ਹੈਗਾ, ਤਾਂ ਕਰਕੇ ਸਾਂਭ ਕੇ ਅੰਦਰ ਭਾਈ। ਰਾਤ ਨੂੰ ਇਹਨਾਂ ਨੂੰ ਦੇਵਾਂਗੇ ਦਹੀਂ ਵਗੈਰਾ ਆਪਾਂ। ਤੇ ਹੁਣ ਚੱਲੀਏ ਖੇਤ ਉਹ ਚਾਹ ਫੜਾਉਣ। ਸੱਚ ਬਈ, ਇਧਰੋਂ ਇੱਕ ਕਬੂਤਰੀ ਮਰ ਗਈ ਬੈਠਕ ਚੋਂ, ਜਿਹੜੀ ਆਪਣੀ ਉਹ ਨਹੀਂ ਸੀਗੀ ਗੋਲੇ ਦੀ ਭੈਣ ਲਾਲ ਚੀਨੀ ਜੀ ਨਾ, ਨਿੱਕੀ ਜਿਹੀ ਅਧਮਾਣੋ ਜੀ ਰਹਿ ਗਈ ਸੀ ਛੋਟੀ ਹੁੰਦੀ, ਤੇ ਇੱਥੇ ਫਿਰਦੀ ਹੁੰਦੀ ਥੱਲੇ ਤੁਰੀ, ਉਹ ਮਰ ਗਈ ਬਈ। ਉਹ ਚੱਕੀ ਅੱਜ ਮੈਂ, ਤੇ ਮੰਨ ਕੇ ਚਲੋ ਕੱਲ ਮਰੀ ਹੋਣੀ ਹੈ। ਤੇ ਅੱਜ ਮੈਨੂੰ ਜਦੋਂ ਮੈਂ ਸਗੋਂ ਇੱਕ ਤਾਂ ਦਿਸੀ ਨਹੀਂ, ਇੱਕ ਸਮੈਲ ਜਿਹੀ ਆਈ ਮਾੜੀ ਜਿਹੀ ਮੈਨੂੰ, ਉਹ ਇੱਥੇ ਮਰੀ ਪਈ ਸੀਗੀ। ਹੁਣ ਕਿੱਥੋਂ ਚੱਕ ਕੇ ਬਾਹਰ ਰੱਖਤੀ ਮੈਂ। ਤੋਤਾ ਹਜੇ ਵੀ ਯਾਰ ਬਿੱਠਾਂ ਪਾਣੀ ਵਾਲੀਆਂ ਹੀ ਮਾਰੀ ਜਾਂਦਾ ਹੈ। ਭੈਣ ਚੋ ਕੋਈ ਫਾਲਟ ਵੱਡਾ ਨਾ ਬਣ ਜੇ ਯਾਰ, ਮੈਨੂੰ ਤਾਂ ਉਹ ਗੱਲ ਦਾ ਡਰ ਲੱਗੀ ਜਾਂਦਾ ਹੈਗਾ। ਚੱਲ ਪਏ ਭਾਈ ਖੇਤ ਨੂੰ, ਕਿਆ ਬਾਤਾਂ ਨੇ। ਮੌਸਮ ਦੇਖੋ ਬਾਬੇ, ਮੌਸਮ ਹੈ ਸੁਹਾਣਾ। ਆ ਗਏ ਜੀ ਵਾਪਸ ਘਰੇ। ਤੇ ਹੁਣ ਫਾਈਨਲੀ ਕਰਦੇ ਆਂ ਬਈ ਖੁੱਡੇ ਸਾਫ ਆਪਾਂ, ਠੀਕ ਹੈ। ਤੇ ਮੈਂ ਇੱਧਰ ਥੋੜੀ ਜਿਹੀ ਨਿਗਾਹ ਮਾਰਨ ਲੱਗ ਗਿਆ ਸੀ ਨਾ, ਮੈਂ ਕਿਹਾ ਘਰ ਦੇਖ ਲਈਏ, ਕੋਠੀ ਮਤਲਬ ਵੀ ਕਿੰਨਾ ਕੰਮ ਕੰਪਲੀਟ ਕਰਤਾ ਇਹਨਾਂ ਨੇ। ਲਗਭਗ ਲੱਗੇ ਪਏ ਆ ਹਨਾ ਬਈ, ਕਾਫੀ ਕੰਮ ਖਿੱਚਤਾ ਇਹਨਾਂ ਨੇ। ਤੇ ਹੁਣ ਆਏ ਨਹੀਂ, ਦੋ ਕੁ ਦਿਨ ਹੋ ਗਏ, ਪਤਾ ਨਹੀਂ ਕੋਈ ਕੰਮ ਕੁੰਮ ਆ ਉਹਨਾਂ ਨੂੰ। ਇੱਧਰ ਆ ਵੀ ਕਿਚਨ ਵੀ ਮੇਰੇ ਹਿਸਾਬ ਨਾਲ ਲਗਭਗ ਰੈਡੀ ਕਰ ਹੀ ਲਗਏ ਹਨਾ ਇਹ, ਬਸ ਹੋ ਜਾਣਾ ਹੌਲੀ ਹੌਲੀ। ਤੇ ਆਪਾਂ ਖੁੱਡੇ ਵੀ ਤਾਂ ਹੀ ਮੈਂ ਜਲਦੀ ਕਾਹਲੀ ਕਰੀ ਜਾਂਦਾ ਹਨਾ, ਵੀ ਚੱਕਰ ਕੀ ਆ, ਮੁੜ ਕੇ ਜਿਹੜਾ ਲੱਕੜਾਂ ਦਾ ਕੰਮ ਹੋਊਗਾ ਹਨਾ ਆਪਣਾ, ਜਿਵੇਂ ਮੰਨ ਕੇ ਚੱਲੋ ਫੱਟੀਆਂ ਫੁੱਟੀਆਂ ਪਵਾਉਣੀਆਂ ਲੱਕੜ ਦਾ ਕੋਈ ਵੀ ਕੰਮ ਖੁੱਡਿਆਂ 'ਚ, ਤੇ ਉਹ ਇਹ ਮਿਸਤਰੀ ਆਪਣੇ ਕਰ ਦੇਣਗੇ ਹਨਾ। ਵਧੀਆ ਗੁੱਡ ਬੰਦੇ ਆ ਯਾਰ, ਸਿਰਾ ਹੈ। ਬਾਕੀ ਕੰਮ ਆ ਦੇਖੋ ਸਾਰਾ ਇਹਨਾਂ ਨੇ ਕੀਤਾ, ਐਨ ਸਿਰਾ ਕੰਮ ਲਾ ਰੱਖਿਆ ਸਾਰਾ। ਤੇ ਬੰਦੇ ਵੀ ਘੈਂਟ ਆ ਹਨਾ। ਨਾਲੇ ਮੰਨ ਕੇ ਚੱਲੇ ਨਾ ਤਾਂ ਆਪਣੇ ਖੁੱਡਿਆਂ ਤੇ ਉਧਰ ਕਰਾ ਲਾਂਗੇ, ਫੱਟੀਆਂ ਫੁੱਟੀਆਂ ਲਵਾ ਲਾਂਗੇ, ਮਾੜਾ ਮੋਟਾ ਕੰਮ ਹੋਇਆ ਜਿਹੜਾ ਵਧੀਆ ਕਰ ਦੇਣਗੇ ਆਪਣਾ। Let's start it ਬਾਬਿਓ, ਕਰੀਏ ਕੰਮ ਸਟਾਰਟ। ਪਹਿਲਾਂ ਤਾਂ ਹੁਣ ਹਾਲਤ ਦੇਖ ਲਓ ਬਈ ਖੁੱਡੇ ਦੀ, ਠੀਕ ਹੈ। ਫਿਰ ਉਹ ਤੋਂ ਬਾਅਦ ਤੁਹਾਨੂੰ ਮੈਂ ਸਾਫ਼ ਕਰਕੇ ਦਿਖਾਊਂਗਾ। ਸਭ ਆਂਡੇ ਉਂਡੇ ਚੱਕ ਕੇ ਮਾਰਨੇ ਆ ਬਾਹਰ ਆਪਾਂ। ਤੇ ਖੁੱਡੇ ਸਾਫ਼ ਕਰਨ ਲਈ ਬਾਬੇ ਤੁਹਾਨੂੰ ਖੁੱਡੇ ਸਾਫ਼ ਕਰਨੇ ਸਿਖਾਉਣਾ ਮੈਂ। ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ? ਸਭ ਤੋਂ ਪਹਿਲਾਂ ਤੁਸੀਂ ਇਹਦਾ ਮੂੰਹ ਢੱਕਣਾ। ਫਿਰ ਤੁਹਾਡੇ ਕੋਲੇ ਯੰਤਰ ਕਿੱਧਰ ਗਿਆ ਆਪਣਾ? ਇੱਕ ਮਿੰਟ ਰੁਕੋ। ਇੱਕ ਇਹੋ ਜਿਹਾ ਯੰਤਰ ਹੋਣਾ ਚਾਹੀਦਾ ਤੁਹਾਡੇ ਕੋਲੇ, ਠੀਕ ਹੈ। ਇੱਕ ਝਾੜੂ ਹੋਣਾ ਚਾਹੀਦਾ ਹੈਗਾ, ਇੱਕ ਬੱਠਲ ਹੋਣਾ ਚਾਹੀਦਾ ਹੈਗਾ, ਔਰ ਉਸਕੇ ਬਾਅਦ ਬਸ ਮੂੰਹ ਬੰਨੋ ਤੇ ਚਲੋ ਭਾਈ ਖੁੱਡੇ ਸਾਫ਼ ਕਰ ਦਿਓ, ਇੰਨਾ ਹੀ ਕੰਮ ਹੈ। ਸੋ ਮੈਨੀ ਐਗਸ ਬਾਬਿਓ, ਕਬੂਤਰਾਂ ਨੇ ਤਾਂ ਢੇਰ ਲਾ ਰੱਖਿਆ ਆਂਡੇ ਰੱਖ ਰੱਖ ਕੇ। ਆਇਆ ਖੰਡ ਤੂੰ ਵੀ। ਵਿੱਚੋਂ ਫੁੱਟੇ ਫਾਟੇ ਵੀ ਪਏ ਆ ਹਨਾ ਬਈ, ਸਹੀ ਦੱਸਾਂ ਤਾਂ ਮੁਸ਼ਕ ਮਾਰੀ ਜਾਂਦਾ ਸੀ ਇਹਨਾਂ ਦਾ ਵੀ। ਵੈਸੇ ਤਾਂ ਮੈਂ ਚੱਕ ਦਿੰਦਾ ਨਾ ਫੁੱਟੇ ਫਾਟੇ ਦੇਖ ਕੇ ਹਨਾ, ਪਰ ਦੇਖੋ ਲੈ, ਕਿੰਨਾ ਐਨ ਖੁੱਡਾ ਭਰਿਆ ਪਿਆ ਦੇਖੋ ਲੈ, ਇੰਨੇ ਜ਼ਿਆਦਾ ਨਾ ਲੈ, ਅੱਧੇ ਹੋ ਪਿਆ ਹੋ ਜੇ ਉਧਰ ਪਏ ਆ ਕੁਛ ਆ, ਜਿਵੇਂ ਫੁੱਟੇ ਫਾਟੇ ਪਏ ਆ। ਸਭ ਚੱਕ ਚੁੱਕ ਕੇ ਬਾਹਰ ਮਾਰਨੇ ਆ। ਉੱਠ ਖੜ, ਤੇਰੇ ਥੱਲੇ ਤਾਂ ਨਹੀਂ? ਨਹੀਂ ਤੇ ਥੱਲੋਂ ਚੱਕ ਲਿਆ ਆਪਾਂ। ਕਰੀ ਨਾ ਵੀ ਲੱਗਿਆ ਪਿਆ, ਡਿਆ ਪਿਆ। ਕਰਤਾ ਕਬੂਤਰਾਂ ਵਾਲਾ ਖੁੱਡਾ ਤਾਂ ਸਾਫ। ਓ ਮਾਈ ਗੋਡ, ਢੋਈ ਨਹੀਂ ਸਿੱਧੀ ਹੁੰਦੀ। ਲਓ ਭਾਈ, ਹੁਣ ਦੇਖੋ, ਠੀਕ ਹੈ, ਤੇ ਪਹਿਲਾਂ ਕੀ ਹਾਲ ਸੀਗਾ। ਬਣਾਤਾ ਨਾ ਐਨ ਜਮਾਂ ਫਸਟ ਕਲਾਸ ਐ, ਫੱਟੀਆਂ ਫੁੱਟੀਆਂ ਤੋਂ ਸਾਰੀਆਂ ਬਿੱਠਾਂ ਲਾਹ ਤੀਆਂ ਤੇ ਜਲਦੀ ਜਲਦੀ ਕੀਤਾ, ਫਿਰ ਵੀ ਬਹੁਤ ਵਧੀਆ ਸਾਫ਼ ਹੋਇਆ। ਇੰਨੀਆਂ ਬਿੱਠਾਂ ਨਿਕਲੀਆਂ, ਇੱਕ ਬੱਠਲ ਪੂਰਾ, ਇੰਨੇ ਆਂਡੇ ਨਿਕਲੇ ਆ, ਠੀਕ ਹੈ। ਜਿਹੜੇ ਚੋਂ ਸਹੀ ਸਹੀ ਆਂਡੇ ਆ, ਉਹ ਦੋ ਦੋ ਚੱਕ ਕੇ, ਕੋਈ ਚੱਕਰ ਨਹੀਂ, ਫੋਕੇ ਆ, ਫੁੱਟ ਗਏ ਤਾਂ ਵੀ ਕੋਈ ਰੌਲਾ ਨਹੀਂ। ਸਹੀ ਸਹੀ ਜਿਹੜੇ ਦੋ ਦੋ ਚੱਕ ਕੇ ਫੇਰ ਇਹਨਾਂ ਦੇ ਥੱਲੇ ਰੱਖ ਦੂੰਗਾ, ਬਾਕੀ ਸੁੱਟ ਦੂੰਗਾ ਬਸ। ਉਹ ਭਾਈ ਇੱਧਰਲਾ ਇਹ ਖੁੱਡਾ ਵੀ ਕਰਤਾ ਸਾਫ਼, ਲਗਭਗ ਸਾਫ਼ ਕਰਤਾ। ਮਾੜੀ ਮੋਟੀ ਕਸਰ ਰਹਿ ਗਈ ਹਨਾ, ਉਹ ਵੀ ਚੱਕ ਦਿੰਨੇ ਹੈਗੇ। ਆਹ ਦੇਖੋ ਬਈ, ਇੱਧਰ ਬੰਦ ਕਬੂਤਰਾਂ ਦਾ ਵੀ ਬਿੱਠਾਂ ਦਿਖਾ ਨਾ, ਕੱਲੀ ਕਣਕ ਤੇ ਆ ਲੈ, ਕੱਲੀ ਕਣਕ ਤੇ ਆ ਕਬੂਤਰ, ਪੀਲੀਆਂ ਬਿੱਠਾਂ ਮਰਨੇ ਵਧੀਆ, ਇੱਕ ਨੰਬਰ, ਠੀਕ ਹੈ। ਕੋਈ ਬਦਾਮ ਨਹੀਂ, ਕੋਈ ਕੁਛ ਨਹੀਂ ਪਾਇਆ ਇਹਨਾਂ ਨੂੰ ਆਪਾਂ ਲੈ, ਕੋਈ ਹਰੜ ਨਹੀਂ, ਕੋਈ ਜਲਾਬ ਨਹੀਂ ਹਨਾ, ਇੱਕ ਨੰਬਰ ਆ ਸਾਰੇ। ਤੇ ਬਸ ਆ ਮੈਂ ਚੱਕਦਾ ਮਾੜਾ ਮੋਟਾ ਜਿਹੜਾ ਰਹਿ ਗਿਆ ਗੰਦ ਪਹਿਲਾਂ। ਤੇ ਭਾਈ ਸਾਹਿਬ, ਓਹੋ, ਇੱਧਰ ਇਹ ਖੁੱਡਾ ਵੀ ਕਰਤਾ ਸਾਫ ਬਈ, ਐਨ ਵਧੀਆ ਬਣਾਤਾ। ਲਓ ਕਰੋ ਚੈੱਕ, ਸਾਰੇ ਵੱਡੇ ਕਬੂਤਰ ਉੱਤੇ ਬਹਿ ਗਏ ਆ, ਠੀਕ ਹੈ। ਤੇ ਓਕੇ ਰਿਪੋਰਟ। ਤੇ ਹੁਣ ਆਪ ਵੀ ਹੋਇਆ ਸੈੱਟ ਬੈਠਾ ਨਾ ਬਸ। ਆਹ ਬੱਠਲ ਇਧਰੋਂ ਨਿਕਲਿਆ ਬਈ, ਵਧੀਆ ਐਨ ਸਾਰੇ ਖਾਨੇ ਖੁੱਡੇ ਇੱਕ ਨੰਬਰ ਬਣਾਤੇ ਆ। ਹੁਣ ਸ਼ਹਿਰ ਜਾ ਕੇ ਆਉਣੇ ਹੈਗੇ। ਚਲੀਏ ਬਲਜੀਤ ਸਿਆਂ, ਪਾਣੀ ਪੀਣਾ?
ਬਸ ਕੇਰਾਂ ਰੱਖ ਲੈ ਨਾਲ, ਕੀ ਰੱਖਣਾ, ਇੱਥੇ ਰੱਖ ਦੇ।
ਹੂੰ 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 ਖੁੱਡੇ ਸਾਫ਼ ਕਰਕੇ ਹਟਿਆ ਸੀਗਾ, ਨਾਲ ਦਾ ਬਲਜੀਤ ਆ ਗਿਆ ਉੱਤੋਂ ਮੌਕੇ ਤੇ ਹੀ। ਕਹਿੰਦਾ ਮੂੰਹ ਹੱਥ ਧੋ ਲਾ, ਨਹਾਉਣ ਨੂੰ ਰਹਿਣ ਦੇ, ਆਪਾਂ ਨੂੰ ਕਿਹੜਾ ਵੇਖਣਾ ਤੇ ਗਏ ਨੇ ਹਨਾ।
ਤਾਂ ਮੈਂ ਆਪ ਹੀ ਨਹੀਂ, ਮੈਂ ਤੈਨੂੰ ਕਿਵੇਂ
ਬਸ ਸਹੀ ਆ ਫਿਰ। ਤੇ ਸਪਰੇਅ ਲੈ ਕੇ ਆਉਣੀ ਯਾਰ ਝੋਨੇ 'ਚ ਪਾਉਣ ਲਈ, ਆਪਣੀ ਘਾਹ ਵਾਲੀ ਹੁੰਦੀ ਜਿਹੜੀ। ਤੇ ਪਹਿਲਾਂ ਮਾੜਾ ਘਰੇ ਜਾ ਕੇ। ਓ ਮਾਈ ਗੌਡ, ਸਰਪੰਚ ਸਾਹਿਬ ਆਏ ਹੋਏ ਨੇ। It's stop kulcha time. Video ਤਾਂ ਰਹਿ ਗਈ ਸੀ ਬਈ ਸੇਠੀ ਦੇ ਕੁਲਚੇ।
ਗਿਆ ਢਿੱਡ 'ਚ।
ਹੁਣ ਤਾਂ ਗਿਆ, ਉਹੀ ਤਾਂ ਗੱਲ ਆ। ਪਹਿਲਾਂ ਬਣਾਉਣੀ ਸੀ ਨਾ ਖਾਣ ਤੋਂ ਪਹਿਲਾਂ, ਜਿਵੇਂ ਐਂ ਲੋਕ ਸਟ੍ਰੀਕ ਜਿਹੀ ਪਾਉਂਦੇ ਹੁੰਦੇ ਆ। ਚਲੋ ਕੋਈ ਨਾ, ਆਉਣ ਸਾਰ ਕੰਮ ਨਹੀਂ ਕੀਤਾ, ਪਹਿਲਾਂ ਖਾਣ ਪੀਣ ਤੇ ਫੇਰ ਬਾਅਦ ਚ ਕੰਮ ਹੈ। ਲਓ ਭਾਈ, ਲੈ ਲਈ ਸਪਰੇਅ ਵੀ, ਠੀਕ ਹੈ। ਲੀਟਰ ਲੀਟਰ ਅਸੀਂ ਪੀ ਕੇ ਜਾਣਾ ਰਾਹ 'ਚ ਤੇ ਬਾਕੀ ਘਰੇ ਲੈ ਕੇ ਜਾਣੀ ਹੈ, ਸਹੀ ਹੈ ਕਿ ਨਹੀਂ? ਲੀਟਰ ਲੀਟਰ ਪੀਣਾ ਜ਼ਰੂਰੀ ਹੈ ਵਿੱਚੋਂ। ਇੰਨਾ ਹੀ ਕੰਮ ਸੀ ਬਸ, ਆਉਣ ਜਾਣ ਹੀ ਸੀਗਾ ਬਾਬੇ ਹੁਣ। ਤੇ ਲਗਭਗ ਬਸ ਚੱਲ ਪਏ ਪਿੰਡ ਨੂੰ, ਹੁਣ ਪਹੁੰਚ ਜਾਂਗੇ 20-25 ਮਿੰਟਾਂ 'ਚ। ਲਓ ਜੀ।
2 ਵੱਜ ਕੇ 3 ਮਿੰਟਾਂ ਤੇ ਭਾਈ ਅਸੀਂ ਗਿੱਦੜਬਾਹੇ ਸੀਗੇ ਤੇ 2 ਵੱਜ ਕੇ 16 ਮਿੰਟਾਂ ਤੇ ਅਸੀਂ ਪਿੰਡ ਪਹੁੰਚ ਗਏ। ਤੁਸੀਂ ਆਪ ਹੀ ਕੈਲਕੂਲੇਸ਼ਨ ਲਾ ਲਓ ਵੀ 2:03 ਤੋਂ 2:16 ਤੱਕ ਕਿੰਨਾ ਟਾਈਮ ਹੁੰਦਾ ਹੈ ਤੇ ਓਨੇ ਮਿੰਟਾਂ 'ਚ ਅਸੀਂ ਪਿੰਡ ਆ ਗਏ, ਠੀਕ ਹੈ। ਤੇ ਇਹ ਆਂਡੇ ਮੈਂ ਕਿਹਾ ਰੱਖ ਦਈਏ ਬਈ ਇਹਨਾਂ ਥੱਲੇ ਫੇਰ। ਖੁੱਡਾ ਤਾਂ ਤੁਹਾਨੂੰ ਪਤਾ ਸਾਫ਼ ਕਰਤਾ ਸੀ। ਦੇਖੋ ਇੰਨੇ ਚਿਰ 'ਚ ਹੀ ਨਾ ਇੱਕ ਆਂਡਾ ਹੋਰ ਧਰ ਲਿਆ ਨਵਾਂ, ਪਤਾ ਨਹੀਂ ਕਿਹੜੀ ਨੇ। ਆ ਹੁਣੇ ਤੁਹਾਡੇ ਸਾਹਮਣੇ ਆਂਡੇ ਚੱਕ ਕੇ ਹਟਿਆ ਸਾਰੇ, ਹਨਾ। ਲੈ, ਉਹ ਧਰੀ ਪਈ ਨਵਾਂ ਆਂਡਾ, ਪਤਾ ਨਹੀਂ ਕਿਹੜੀ। ਇੰਨੇ ਹੁਣ ਚੱਕ ਕੇ ਹਟਿਆ ਨਾਲੇ ਇਹਨਾਂ ਦੇ ਪਹਿਲਾਂ। ਇੱਕ ਮਿੰਟ, ਥੰਬਨੇਲ ਜਿਹਾ ਕੱਢ ਲਈਏ, ਨਿਕਲੂਗਾ ਤਾਂ। ਨਹੀਂ ਨਿਕਲਦਾ, ਛੱਡੋ। ਲਓ ਜੀ, ਤੇ ਇੱਧਰ ਰੱਖੀਏ ਭਾਈ ਵੱਡੀਆਂ ਕਬੂਤਰੀਆਂ ਨੂੰ ਦਾਣੇ। ਆਇਓ ਖੰਡੋ, ਖਾ ਲਓ। ਓਏ, ਸਿਰ ਉਹਦੀ ਕੀ ਟੱਪ ਗਈ ਸੀਗੀ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ ਆਪਣਿਆਂ ਨੂੰ। ਨਾ ਓਏ, ਆਇਓ, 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 ਆਇਓ ਸ਼ੇਰੋ, ਕੋਈ ਬਾਹਰ ਨਾ ਨਿਕਲ ਜਾ। ਲਓ ਭਾਈ, ਐਨ ਹੁਣ ਕਰੋ ਚੈੱਕ। ਓਕੇ ਨਾ ਰਿਪੋਰਟਾਂ ਤੁਹਾਡੇ ਦੀਆਂ, ਸਾਫ ਸਫਾਈ ਵਾਲਾ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ ਨਾ? ਲਓ ਜੀ, ਤੇ ਮੈਂ ਕਿਹਾ ਇੱਧਰ ਵੱਡੇ ਕਬੂਤਰਾਂ ਨੂੰ ਵੀ ਅੱਜ ਐਂਟੀਬਾਇਓਟਿਕ ਪਾ ਦਈਏ ਆਪਣਾ ਟੈਟਰਾਸਾਈਕਲਿਨ। ਕੱਲਾ ਟੈਟਰਾਸਾਈਕਲਿਨ ਪਾਵਾਂਗੇ, ਲੈਕਸਨ ਨਹੀਂ ਪਾਉਂਦੇ ਹਨਾ, ਇਹੀ ਬਹੁਤ ਹੈ, ਕਿਉਂ ਕਬੂਤਰ ਤੰਦਰੁਸਤ ਹੈ। ਮੈਂ ਕਿਹਾ ਵੈਸੇ ਹੀ ਪਾ ਦਿੰਦੇ ਆ ਯਾਰ, ਕਈ ਵਾਰੀ ਮਾੜੀ ਮੋਟੀ ਕੋਈ ਹੁੰਦੀ ਹੈ, ਇਹਦੇ ਨਾਲ ਸੈੱਟ ਹੋ ਜਾਂਦਾ ਹੈਗਾ, ਠੀਕ ਹੈ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਬਈ ਪਾਣੀ 'ਚ ਟੈਟਰਾਸਾਈਕਲਿਨ ਦਾ ਪਾਊਡਰ, ਉੱਤੋਂ ਦਈਏ ਇਹਨੂੰ ਢੱਕ। ਪੀ ਲਾ ਝਾਲਰ ਵਾਲੀ ਖੰਡ, ਵੱਡੀ ਝਾਲਰ ਵਾਲੀ ਪੀ ਜਾਂਦੀ ਬਈ ਪਾਣੀ, ਆ ਜਾਂਦੀ ਇਹ ਹੋ ਜਾਂਦੀ ਖਟੀਆਂ ਵਾਲੀ। ਓਕੇ ਹੋ ਗਈ ਰਿਪੋਰਟ ਹਨਾ। ਤੇ ਪਾਊਡਰ ਆਪਣੇ ਆਪਾਂ ਚੱਕ ਕੇ ਲੈ ਚੱਲੇ ਉਧਰਲੇ ਘਰੇ, ਤੇ ਇਹਨਾਂ ਨੂੰ ਲਾ ਦਈਏ ਲੌਕ, ਇੱਧਰ ਦਾ ਕੰਮ ਕਲੀਅਰ ਆ। ਤੇ ਆਪਣਾ ਪੈਟਰੋਲ ਲੈ ਚੱਲੀਏ ਜੀ ਉਧਰਲੇ ਘਰੇ, ਜਿਹੜਾ ਸੁਬਾਹ ਲਿਆਂਦਾ ਸੀਗਾ ਬਾਦਲੋਂ। ਹਾਂ, ਕਿਵੇਂ ਐ? ਮੈਂ ਤਾਂ ਦੂਜੇ ਘਰੇ ਆਨਾ। ਤੂੰ ਦੱਸ ਕੀ ਸਲਾਹ ਹੈ ਤੇਰੀ? ਹੈਂ? ਤੂੰ ਦੱਸ ਕੀ ਸਲਾਹ ਹੈ ਤੇਰੀ? ਬਹੁਤ ਦਿਨ ਹੋ ਗਏ ਬਈ ਇਹਨੂੰ ਵੀ ਚੱਕਿਆ ਹੀ ਨਹੀਂਗਾ। ਦੇਖੋ ਕੀ ਹਾਲਤ ਹੋਈ ਪਈ ਇਹਦੀ ਵੀ ਵਿਚਾਰੇ ਦੀ। ਜਦੋਂ ਦੇ ਕਬੂਤਰ ਜੇ ਬੰਦ ਕੀਤਾ, ਉਦੋਂ ਲੋੜ ਹੀ ਨਹੀਂ ਪਈ ਇਹਦੀ ਹਨਾ ਆਪਾਂ ਨੂੰ, ਤਾਂ ਕਰਕੇ। ਚਲੋ ਤੇਲ ਪਾ ਕੇ ਰੱਖ ਦਿੰਦੇ। ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ। ਇੱਕ ਮਿੰਟ, ਭਰ ਦੇ ਇਹਨਾਂ ਦੀ ਟਰੇ ਅੱਜ। ਇਹਨਾਂ ਨੂੰ ਖੇਡਣ ਦੇ ਖੁੱਲ੍ਹਾ। ਤੇ ਪਾਣੀ ਵੀ ਪਾਤਾ ਬਈ, ਧੋ ਕੇ ਪਾਇਆ ਅੱਜ ਆ ਦੇਖੋ, ਕਿਉਂ ਪਹਿਲਾਂ ਮੰਨ ਕੇ ਚੱਲੋ ਟੈਟਰਾਸਾਈਕਲਿਨ ਵਾਲਾ ਪਾਣੀ ਸੀਗਾ, 2 ਦਿਨ ਤਾਂ ਉਹ ਪੀਤਾ ਤੇ ਫਿਰ ਐਂ ਤਾਂ ਤੁਹਾਨੂੰ ਪਤਾ ਅਸਲ ਵਿੱਚ ਤਾਂ ਇੱਕ ਦਿਨ ਹੀ ਜਦੋਂ ਮਤਲਬ ਪਾਇਆ ਹੋਵੇ ਕੁਝ ਵੀ ਪਾਣੀ 'ਚ ਹਨਾ, ਕੋਈ ਲੀਵਰ ਟੋਨਿਕ, ਕੋਈ ਐਂਟੀਬਾਇਓਟਿਕ ਹਨਾ, ਉਹਨੂੰ ਬਸ ਇੱਕ ਦਿਨ ਪਾ ਕੇ ਦੂਜੇ ਦਿਨ ਨੂੰ ਧੋ ਕੇ ਫੇਰ ਪਾਣੀ ਪਾਓ। ਮੈਂ ਕਿਹਾ ਚੱਲ 2 ਦਿਨ ਪੀ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਅੱਜ ਧੋਤਾ ਆਪਾਂ, ਓਕੇ ਹੋ ਗਈ ਰਿਪੋਰਟ ਬਾਬਿਓ। ਲਓ ਜੀ, ਤੇ ਦਹੀਂ ਰੈਡੀ ਆ ਬਈ ਆਪਣੇ ਕਬੂਤਰਾਂ ਵਾਸਤੇ, ਠੀਕ ਹੈ ਕਿ ਨਹੀਂ? ਵਿੱਚ ਪਾ ਲਏ ਮਾੜੇ ਮੋਟੇ ਪਾਊਡਰ ਜੇ, ਜ਼ਿਆਦਾ ਨਹੀਂ ਗੇ। ਤੇ ਮੈਂ ਕਿਹਾ ਚੱਲ ਦੇ ਦਈਏ ਹਨਾ ਸਾਰੇ ਕਬੂਤਰਾਂ ਨੂੰ, ਫਿਰ ਉਦੋਂ ਬਾਅਦ ਨਹਾ ਨੂਹ ਕੇ ਆਉਣਾ ਗਾ। ਤੇ ਪਬਜੀ ਵੀ ਲਾਉਣੀ ਆ ਹਜੇ, ਛੇਤੀ ਛੇਤੀ ਕੰਮ ਨਿਬੇੜਾਂ ਮੈਂ। ਲਓ ਭਾਈ, ਤੇ ਇਹਨਾਂ ਨੂੰ ਦਹੀਂ ਵੀ ਦੇ ਦਈਏ ਸਾਰੇ ਕਬੂਤਰਾਂ ਨੂੰ। ਆਹ ਤਾਂ ਐਨ ਕੌਲਾ ਭਰਿਆ ਸੀ ਹਨਾ, ਮੈਂ ਖਾਧੀ ਨਹੀਂ ਗੀ। ਮੈਂ ਕਿਹਾ ਚੱਲ ਆਪਦੇ ਵੰਡੇ ਦੀ ਇਹਨਾਂ ਨੂੰ ਪਾ ਦਿਆਂਗੇ। ਉਹ ਪਤਾ ਲੱਗਿਆ ਘਰ ਦੇ ਕਹਿੰਦੇ ਦਹੀਂ ਤਾਂ ਹੋਰ ਵੀ ਪਈ ਸੀ, ਆਪ ਤਾਂ ਖਾ ਲੈਂਦਾ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹੁੰਦਾ। ਤੇ ਸਾਰਿਆਂ ਨੂੰ ਪੂਰੀ ਆ ਗਈ, ਵਧ ਹੀ ਗਈ ਸੀ, ਉਹ ਹੋਰਾਂ ਨੂੰ ਦੇਤੀ ਮੈਂ ਚੱਕ ਕੇ। ਤੇ ਠੀਕ ਆ, ਓਕੇ ਆ ਵੀ ਬਸ ਹਨਾ। ਤੇ ਮੇਰੇ ਹੁਣ ਬਸ ਮੈਂ ਜਾ ਕੇ ਨਹਾ ਆਵਾਂ ਘਰੇ, ਤੇ ਫਿਰ ਆ ਕੇ ਆਪਾਂ ਭਾਈ ਕਰਦੇ ਆਂ ਵਲੌਗ ਦੀ ਐਂਡਿੰਗ।
ਚਲੋ ਮੇਰੇ ਵੀਰੋ, ਚਲੀਏ ਉਧਰਲੇ ਘਰੇ। ਇੱਕ ਤਾਂ ਚੱਕ ਲਿਆ ਵਾਟਰ ਤੇ ਦੂਜਾ ਮਾਊਂਟਨ ਡਿਊ, ਡਰ ਕੀ ਮਾਂ ਕੀ। ਇਹ ਦੂਆ ਸਮਝਣ ਵਾਲੇ ਸਮਝ ਗਏ ਹੋਣਗੇ, ਕਮੈਂਟ ਕਰ ਦਿਓ ਮੈਨੂੰ, ਠੀਕ ਹੈ। ਓਕੇ ਆ ਭਾਈ, ਬਸ ਕੰਮ ਸਾਰਾ ਹਨਾ, ਤੇ ਮੇਰੀ ਰਾਏ ਆ ਹੁਣ ਆਪਾਂ ਇੱਕ ਮਿੰਟ। ਹਾਲਤ ਤੁਸੀਂ ਦੇਖ ਹੀ ਰਹੇ ਹੋ ਨਾ, ਉਦਣ ਦੇ ਬਦਾਮ ਹੈ, ਨਾ ਤਾਂ ਮੈਂ ਸਿੱਟਿਆ, ਨਾ ਮੈਂ ਕੋਈ ਕੰਮ ਅਰਥ ਲਾਇਆ। ਬਾਕੀ ਓ ਹੋ ਹੋ, ਸਾਰਾ ਸਮਾਨ ਬਈ। ਚੱਲ ਕੋਈ ਨਾ, ਕੱਲ ਨੂੰ ਬਈ ਆਪਣਾ ਆਹ ਕਮਰਾ ਵੀ ਸਾਫ਼ ਕਰ ਦਾਂਗੇ ਆਪਾਂ ਨਾ, ਸਾਰਾ ਸਮਾਨ ਚੀਜ਼ਾਂ ਸਾਂਭ ਦਿਆਂਗੇ ਤੇ ਇਹ ਸਾਫ਼ ਸਫਾਈ ਕਰ ਦਾਂਗੇ ਕਿ ਬੈਠਕ ਰਹਿ ਗਈ, ਉਹ ਸਾਫ਼ ਸਫਾਈ ਕਰ ਦਾਂਗੇ ਹਨਾ। ਤੇ ਹੁਣ ਬਸ ਸੌਂਦੇ ਆ ਭਾਈ ਲਗਭਗ ਹਨਾ, ਕੋਈ ਜਿਹੜਾ ਖਾਸ ਕੰਮ ਤਾਂ ਹੈ ਨਹੀਂਗਾ, ਗੇਮ ਹੀ ਖੇਡਣੀ ਆ, ਬਸ ਨਜ਼ਾਰੇ ਲੈਣੇ ਆ ਆਪਾਂ ਤਾਂ। ਅੰਦਰ ਹੀ ਸੌਂ ਜਾਂਗੇ ਯਾਰ, ਚੱਕਰ ਕੀ ਆ, ਬਾਹਰ ਐਵੇਂ ਮੀਂਹ ਮੂੰਹ ਆ ਜਾਂਦਾ, ਮੁੜ ਕੇ ਰਾਤ ਨੂੰ ਉੱਠਣਾ ਔਖਾ ਹੋ ਜਾਂਦਾ ਬਾਈ ਯਾਰ। ਫਿਰ ਤਾਂ ਹੀ ਜੀ ਕਰੀ ਜਾਂਦਾ ਵੀ ਪਏ ਰਹਿ ਉਵੇਂ ਹੀ। ਤੇ ਬਸ ਹੋਰ ਹੁਣ ਗੱਲ ਜੀ ਮੈਨੂੰ ਕੋਈ ਆ ਨਹੀਂ ਰਹੀ ਤੇ ਗੱਲਾਂ ਮੁੱਕ ਜੇ ਗਈਆਂ ਹਨਾ, ਫਿਰ ਟੌਪਿਕ ਹੈ ਨਾ ਕੋਈ ਗੱਲਾਂ ਕਰਨ ਵਾਸਤੇ, ਤਾਂ ਕਰਕੇ। ਠੀਕ ਆ ਭਾਈ, ਕੱਲ ਨੂੰ ਮਿਲਦੇ ਆ। ਤੇ ਬਸ ਠੀਕ ਆ, ਜਿੰਨੇ ਆਪਣੇ ਵੀਰ ਭਰਾ ਛੋਟੇ ਵੱਡੇ ਹਨਾ ਦੇਖਦੇ ਆ, ਪਿਆਰ ਕਰਦੇ ਆ, ਲਾਈਕ ਕਮੈਂਟ ਕਰਦੇ ਆ, ਦਿਲੋਂ ਧੰਨਵਾਦ ਆ ਬਈ ਸਾਰਿਆਂ ਨੂੰ। ਜਿਹੜੇ ਨਹੀਂ ਕਰਦੇ ਕੋਈ ਚੱਕਰ ਨਹੀਂ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਓਕੇ ਆ ਜੀ, ਬਾਏ ਬਾਏ ਸਾਰਿਆਂ ਨੂੰ, ਕੱਲ ਨੂੰ ਮਿਲਦੇ ਆ।